ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਇੰਜੀਨੀਅਰ ਸਰਬਜੀਤ ਸਿੰਘ। ਅੱਜ ਅਸੀਂ ਖੜੇ ਹਾਂ ਜੀ ਪਿੰਡ ਬਹਿਣੀਵਾਲ ਵਿਖੇ। ਇੱਥੇ ਅਸੀਂ 10 HP ਲੂਬੀ ਦਾ ਸੈੱਟ ਲਾਇਆ ਜੀ। ਲੂਬੀ ਦੇ ਪੈਨਲ ਲੱਗਿਆ 335 ਵਾਟ ਦੇ, 2024 ਮਾਡਲ, ਫੁੱਲ ਹੈਵੀ ਸਟਰਕਚਰ ਹੈ ਜੀ। 1 ਕੁਆਂਟਲ 42 ਕਿਲੋ ਦਾ ਸਟਰਕਚਰ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਪੈਨਲ ਵੀ ਬਾਹਲੇ ਸਾਫ਼ ਨਹੀਂ ਹੈਗੇ, ਥੋੜਾ ਬਹੁਤਾ ਰੇਤਾ ਹੈਗਾ ਇਹਦੇ ਤੇ। ਤੇ ਆਪਾਂ ਦੇਖਦੇ ਹਾਂ ਜੀ ਪਾਣੀ। ਪਾਣੀ ਇੱਥੇ 4 ਇੰਚੀ ਫੁੱਲ ਪ੍ਰੈਸ਼ਰ ਦਾ ਬਣਿਆ ਹੋਇਆ ਜੀ। ਆਹ ਆਪਾਂ ਗੇਟ ਵਾਲ ਬੰਦ ਕਰਕੇ ਦੇਖਦੇ ਹਾਂ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ ਫੁੱਲ 4 ਇੰਚੀ ਫੁੱਲ ਪ੍ਰੈਸ਼ਰ ਪਾਣੀ ਹੈ ਜੀ। ਇੱਥੇ ਵਿੱਚੀ ਦੀ ਡਰਾਈਵ ਲੱਗੀ ਆ 10 HP ਦੀ, ਜਿਹੜੀ ਕਿ ਇਸ ਟਾਈਮ 40 ਦੀ ਫ੍ਰੀਕੁਐਂਸੀ ਦੇ ਉੱਤੇ ਰਨ ਕਰ ਰਹੀ ਹੈਗੀ। ਤੇ ਆਹ ਦੇਖੋ, 32 ਪੈਨਲ ਲਾਏ ਆ ਜੀ ਲੁੱਬੀ ਦੇ 335। ਇਹ ਪੰਪ SUNRISE ENTERPRISES Gagowal ਵੱਲੋਂ ਕੀਤਾ ਗਿਆ। ਆ ਤੁਸੀਂ ਪਾਣੀ ਦਾ ਪ੍ਰੈਸ਼ਰ ਦੇਖ ਸਕਦੇ ਹੋ।